ਪ੍ਰੇਜ਼ ਲਾਰਡ, ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। IAJC news channel powered by Abraham and John company. ਇੱਕ ਵਾਰੀ ਫੇਰ ਅਬਰਾਹਮ ਜੌਨ ਲੁਧਿਆਣਾ ਤੋਂ। ਤੇ ਕਾਫੀ ਦੇਰ ਬਾਅਦ ਮੈਂ ਲਾਈਵ ਹੋਇਆ ਵਾਂ, ਮੈਂ ਮਾਫੀ ਚਾਹੁੰਦਾ ਵਾਂ, ਪਰ ਮੈਂ ਰਿਐਲਿਟੀ 'ਚ ਦੇਖ ਰਿਹਾ ਸੀ ਤਮਾਸ਼ਾ ਜੋ ਸਾਡੀ ਕ੍ਰਿਸਚਨ ਕੌਮ ਦੇ ਵਿੱਚ ਹੋ ਰਿਹਾ ਵਾ, ਤੇ ਜੋ ਕੁਛ ਇਹ ਅੱਜ ਦੇ ਦੌਰ 'ਚ ਤਮਾਸ਼ਾ ਚੱਲ ਰਿਹਾ ਹੈਗਾ ਵਾ, ਇਹ ਕ੍ਰਿਸਚਨਾਂ ਨੂੰ ਬਦਨਾਮ ਕਰਨ ਵਾਸਤੇ ਹੈ, ਕਿਉਂਕਿ ਅੱਜ ਜੋ ਵੀ ਕੁਛ ਨਿਊਜ਼ ਚੈਨਲ ਹੈ, ਕੁਛ ਪੱਤਰਕਾਰ ਹੈ, ਉਹ ਕ੍ਰਿਸਚੀਅਨਿਟੀ ਨੂੰ ਜਾਣਬੁੱਝ ਕੇ ਟਾਰਗੇਟ ਕਰਨਾ ਚਾਹੁੰਦੇ ਆ। ਉਹ ਬਾਬਾ ਅੰਕੁਰ ਨਰੂਲਾ, ਪਹਿਲੇ ਬਾਬਾ ਬਜਿੰਦਰ ਸੀਗਾ, ਉਹ ਜੇਲ੍ਹ ਪਹੁੰਚ ਗਿਆ ਹੈਗਾ ਵਾ। ਹੁਣ ਬਾਬਾ ਅੰਕੁਰ ਨਰੂਲੇ ਨੇ ਮਤਲਬ ਜਿਹੜੇ ਆਹ ਸਪੈਸ਼ਲੀ ਗੁੰਡੇ ਪਾਲੇ ਹੋਏ ਨਾ, ਉਹ ਵਿਲਕ ਆਫ ਗੋਲਡ, ਠੀਕ ਹੈ, ਉਸ ਤੋਂ ਬਾਅਦ ਪਹਿਲਾਂ ਇੱਕ ਜੋਨ ਕੋਟਲੀ ਹੁੰਦਾ ਸੀਗਾ, ਠੀਕ ਹੈ, ਅੱਜ ਉਹ ਮਤਲਬ ਹੋਰ ਗੈਂਗ 'ਚ ਪਹੁੰਚ ਗਿਆ ਹੈਗਾ। ਇਹਨਾਂ ਦੀ ਗੈਂਗਾਂ ਰਨ ਕਰਦੇ ਆ ਕਿਉਂਕਿ ਇਹਨਾਂ ਨੂੰ ਪੈਸਾ ਚਾਹੀਦਾ, ਬਸ ਸਿੰਪਲ ਐਜ਼ that. ਜਿਹੜਾ ਅਨਪੜ੍ਹ ਇੱਕ ਚੇਅਰਮੈਨ ਬਣਾ ਛੱਡਿਆ ਵਾ ਮਿਨੋਰਟੀ ਕਮਿਸ਼ਨ ਦਾ, ਉਹ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਅਨਪੜ੍ਹਤਾ ਹੋਣਾ। ਮੈਂ ਤੁਹਾਨੂੰ ਉੱਪਰ ਦੋ ਵੀਡੀਓਜ਼ ਨਜ਼ਰ ਆ ਰਹੀਆਂ ਹੋਣੀਆਂ, ਇਹ ਦੋਨੋਂ ਵੀਡੀਓ ਸੁਣਾਉਣਾ ਵਾ ਤੇ ਦੋਨੋਂ ਵੀਡੀਓ ਦੇਖ ਕੇ ਮੈਂ ਆਨਰੇਬਲ ਹਾਈ ਕੋਰਟ ਨੂੰ ਇਹ ਵੀਡੀਓ ਟੈਗ ਕਰਨੀ ਹੈ, ਆਨਰੇਬਲ ਸੁਪਰੀਮ ਕੋਰਟ ਨੂੰ ਵੀਡੀਓ ਟੈਗ ਕਰਨੀ ਹੈ ਕਿ ਜਿੰਨੇ ਵੀ ਮੇਰੇ ਘਰ ਅਟੈਕ ਹੋਏ ਆ, ਅੰਕੁਰ ਨਰੂਲੇ ਨੇ, ਹਾਂ, ਏਡੀਜੀਪੀ ਰਾਕੇਸ਼ ਅਗਰਵਾਲ ਨਾਲ ਮਿਲ ਕੇ ਸ਼ਿਵ ਸੈਨਾ ਦੇ ਦਮ ਦੇ ਉੱਤੇ ਮੇਰੇ ਤੇ ਅਟੈਕ ਕਰਾਏ ਆ। ਤੇ ਹੁਣ ਕੋਈ ਨਿਹੰਗ ਸਿੱਖ ਜਥੇਬੰਦੀਆਂ ਵੀ ਮੇਰੇ ਪਿੱਛੇ ਲਾਈਆਂ ਹੋਈਆਂ ਵਾ ਕਿ ਮੈਂ ਕ੍ਰਿਸਚਨ ਆ ਜੀ, ਮੈਂ ਲੋਕਾਂ ਨੂੰ ਕ੍ਰਿਸਚਨ ਬਣਾਉਣਾ ਵਾ। ਜੋ ਵੀ ਗੱਲ ਹੋਊਗੀ ਸੱਚ ਹੀ ਦਿਖਾਣੀ ਹੈ ਇਸ ਚੈਨਲ ਦੇ ਉੱਤੇ। ਤੇ ਹੁਣ ਆਹ ਇਹਦੀ ਗੱਲਾਂ ਸੁਣ ਲਓ, ਇਹ ਤੁਹਾਨੂੰ ਕਿਸੇ ਪਾਸੋਂ ਇਹ ਚੇਅਰਮੈਨ ਲੱਗਦਾ ਪਿਆ ਵਾ?
ਪੁਲਿਸ ਡਿਪਾਰਟਮੈਂਟ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਆਏ ਨੇ, ਮੇਰੀ ਗੱਲ ਇੱਕ ਗੌਰ ਨਾਲ ਸੁਣ ਲਿਓ ਵੀ ਜਿਹੜੇ ਵੀ ਤੁਹਾਨੂੰ ਅਸੀਂ ਅੱਜ ਮੈਂ ਨਿਰਦੇਸ਼ ਦੇ ਕੇ ਜਾ ਰਿਹਾ, ਜਿਹੜੀਆਂ ਵੀ ਤੁਹਾਨੂੰ ਲੋਕਾਂ ਦੀਆਂ ਐਪਲੀਕੇਸ਼ਨਾਂ ਅਸੀਂ ਦੇ ਕੇ ਜਾ ਰਹੇ ਹਾਂ, ਜੇ ਕੋਈ ਬੰਦਾ ਅਰੈਸਟ ਕਰਨ ਵਾਲਾ ਵਾ, ਉਹਨੂੰ ਅਰੈਸਟ ਕਰਨਾ ਵਾ। ਜੇ ਕੋਈ ਬੰਦੇ ਨੂੰ ਇਨਸਾਫ ਨਾ ਆਪਾਂ ਦਿੱਤਾ, ਦੁਬਾਰਾ ਮੇਰੇ ਕੋਲ ਆ ਗਿਆ, ਤੇ ਫਿਰ ਮੈਂ ਤੁਹਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਕਰੂੰਗਾ, ਮੈਂ ਤੁਹਾਨੂੰ ਦੱਸ ਦਿਆਂ।
ਹੁਣ ਜੋਨ ਕੋਟਲੀ ਤੇ ਇਹ ਪਹਿਲੇ ਜੋਨ ਕੋਟਲੀ ਨੇ ਮੈਨੂੰ ਗੰਦੀਆਂ ਗਾਲਾਂ ਕੱਢੀਆਂ ਇਹਦੇ ਕਹਿਣ ਤੇ, ਉਹ ਵਿਲਕ ਆਫ ਗੋਲਡ ਨੇ ਮੇਰੇ ਤੇ ਜਲੰਧਰੋਂ ਪਰਚਾ ਕਰਾਇਆ। ਕੈਂਸਲੇਸ਼ਨ ਰਿਪੋਰਟ ਕਿਉਂ ਹੋਈ? ਕਿਉਂਕਿ ਉੱਥੇ ਰਕੇਸ਼ ਅਗਰਵਾਲ, ਏਡੀਜੀਪੀ ਰਕੇਸ਼ ਅਗਰਵਾਲ ਦੀ ਸਾਰੀ ਪੋਲ ਖੁੱਲ ਰਹੀ ਸੀਗੀ। ਜਸਕਰਨ ਸਿੰਘ ਤੇਜਾ ਡੀਸੀਪੀ ਇਨਵੈਸਟੀਗੇਸ਼ਨ ਬਣ ਕੇ ਜਲੰਧਰ ਗਿਆ ਸੀ, ਉਹਨੇ ਮੇਰੇ ਤੇ ਪਰਚਾ ਕਰਾਇਆ। ਸਾਰਿਆਂ ਦਾ ਇਹਨਾਂ ਦਾ ਸ਼ੜਯੰਤਰ ਖੁੱਲ ਕੇ ਆ ਰਿਹਾ ਸੀ। ਇਹਨਾਂ ਨੂੰ ਪਤਾ ਸੀ ਸੀਬੀਆਈ ਸਾਡੇ ਪਿੱਛੇ ਲੱਗੀ ਆ ਤੇ ਇਹਨਾਂ ਨੇ ਉੱਥੇ ਕੈਂਸਲੇਸ਼ਨ ਰਿਪੋਰਟ ਸਬਮਿਟ ਕਰਾਤੀ। ਤੇ ਮੈਂ ਜਿੰਨੇ ਵੀ ਭੈਣ ਭਾਈ ਦੇਖ ਰਹੇ ਆ, ਆਹ ਵੀਡੀਓ ਦੇਖੋ, ਤੁਹਾਨੂੰ ਸਾਰਾ ਸੱਚ ਸਮਝ ਆਊਗਾ ਕਿ ਅਨਪੜ੍ਹ ਜਿਹੜਾ ਚੇਅਰਮੈਨ ਸਾਡੇ ਸਿਰ ਤੇ ਬਿਠਾਇਆ ਨਾ, ਤੇ ਉਹ ਅਨਪੜ੍ਹਤਾ ਕਿਸ ਲੈਵਲ ਦੀ ਹੈ। ਤੇ ਮੈਂ ਆਨਰੇਬਲ ਹਾਈ ਕੋਰਟ ਨੂੰ, ਆਨਰੇਬਲ ਸੁਪਰੀਮ ਕੋਰਟ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਆਈਏਐਸ ਆਫੀਸਰ, ਆਈਪੀਐਸ ਆਫੀਸਰਸ ਦੀ ਇਹ ਬੰਦਾ ਬੇਇੱਜ਼ਤੀ ਕਰ ਰਿਹਾ, ਐਸਐਚਓਸ ਦੀ ਬੇਇੱਜ਼ਤੀ ਕਰ ਰਿਹਾ ਵਾ, ਇਹਨੂੰ ਕਿਹਨੇ ਚੇਅਰਮੈਨ ਬਣਾਤਾ? ਕਿੰਨੀ ਕੁ ਐਜੂਕੇਸ਼ਨ ਕਿ ਇਹ ਚੇਅਰਮੈਨ ਦੇ ਲਾਇਕ ਹੈਗਾ ਵਾ? ਮੈਨੂੰ
ਜਦੋਂ ਗੁਰਦਾਸਪੁਰ ਵਿਖੇ ਧਰਨਾ ਲਾਇਆ ਗਿਆ ਤੇ ਸ਼ਾਮ ਨੂੰ ਡੀਸੀ ਸਾਹਿਬ ਚਾਹ ਲਈ ਬੁਲਾ ਰਹੇ ਸੀ ਵੀ ਚਾਹ ਲਈ ਆ ਜਾਓ। ਜਦੋਂ ਗੁਰਦਾਸਪੁਰ ਵਿਖੇ ਧਰਨਾ ਲਾਇਆ ਗਿਆ ਤੇ ਸ਼ਾਮ ਨੂੰ ਡੀਸੀ ਸਾਹਿਬ ਚਾਹ ਲਈ ਬੁਲਾ ਰਹੇ ਸੀ ਵੀ ਚਾਹ ਲਈ ਆ ਜਾਓ। ਤੇ ਐਸਐਚਓ ਸਾਹਿਬ ਕਹਿ ਰਹੇ ਸੀ ਕਿ ਬੇਨਤੀ ਹੈ ਜੀ, ਮੈਨੂੰ ਛੋਟੇ ਛੋਟੇ ਬੱਚੇ ਆ, ਕਿਤੇ ਮੈਨੂੰ ਸਸਪੈਂਡ ਨਾ ਕਰ ਦੇਣ, ਮੈਂ ਆਪਣੀ ਗੁਸਤਾਖੀ ਦੀ ਮਾਫੀ ਮੰਗਦਾ। ਤੇ ਐਸਐਚਓ ਸਾਹਿਬ ਕਹਿ ਰਹੇ ਸੀ ਕਿ ਬੇਨਤੀ ਹੈ ਜੀ, ਮੈਨੂੰ ਛੋਟੇ ਛੋਟੇ ਬੱਚੇ ਆ, ਕਿਤੇ ਮੈਨੂੰ ਸਸਪੈਂਡ ਨਾ ਕਰ ਦੇਣ, ਮੈਂ ਆਪਣੀ ਗੁਸਤਾਖੀ ਦੀ ਮਾਫੀ ਮੰਗਦਾ। ਅੱਜ ਓਨੀ ਕਿਰਪਾ ਹੋਈ ਹੈ, ਸਾਡੇ ਸਾਰੇ ਲੀਡਰਾਂ ਕੋਲ ਦੋ ਦੋ ਤਿੰਨ ਤਿੰਨ ਗਨਮੈਨ ਆ। ਅੱਜ ਓਨੀ ਕਿਰਪਾ ਹੋਈ ਹੈ, ਸਾਡੇ ਸਾਰੇ ਲੀਡਰਾਂ ਕੋਲ ਦੋ ਦੋ ਤਿੰਨ ਤਿੰਨ ਗਨਮੈਨ ਆ।
ਅੱਜ
ਕਿ ਇਹ ਜਿਹੜਾ ਬਾਬਾ ਅੰਕੁਰ ਨਰੂਲੇ ਨੇ ਜਿਹੜੇ ਬਦਮਾਸ਼ ਪਾਲੇ ਹੋਏ ਆ, ਮੇਰੇ ਤੇ ਜਿੰਨੇ ਹਮਲੇ ਹੋ ਰਹੇ ਆ ਜਾਂ ਮੇਰਾ ਅੱਗੇ ਕਤਲ ਵੀ ਹੁੰਦਾ ਵਾ, ਇਹਨਾਂ ਲੋਕਾਂ ਦੀ ਸ਼ਮੂਲੀਅਤ ਹੋਣੀ ਆ। ਇਹ ਜਿੰਨੇ ਭੈਣ ਭਾਈ ਦੇਖ ਰਹੇ ਵੀਡੀਓ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਵਾਇਰਲ ਕਰਨਾ। ਹੁਣ ਇੱਕ ਹੋਰ ਲਾਸਟ ਇੱਕ ਗੱਲ ਕਹਿੰਦੇ ਹੋਏ ਮੈਂ ਤੁਹਾਨੂੰ ਖਤਮ ਕਰਾਂਗਾ ਕਿ ਮੈਨੂੰ ਇਹ ਪੁੱਛੋ ਕਿ ਇਹ ਨਿਊਜ਼ ਚੈਨਲ ਜਿਹੜੇ ਇਹ ਭੜਕਾਊ ਬਿਆਨ ਜਾਂ ਐਂਕਰ ਭੜਕਾਊ ਬਿਆਨ ਦੇ ਰਹੇ ਆ, ਠੀਕ ਹੈ, ਸਿੱਖੀਜ਼ਮ ਦੇ ਵਿੱਚ ਤੇ ਹਿੰਦੂਇਜ਼ਮ ਦੇ ਵਿੱਚ ਤੇ ਕ੍ਰਿਸਚੀਅਨਿਟੀ ਦੇ ਵਿੱਚ ਲੜਾਈ ਕਰਨਾ ਚਾਹੁੰਦੇ, ਤੇ ਕੌਣ ਸ਼ਖਸ ਹੈਗੇ ਆ, ਠੀਕ ਹੈ ਨਾ? ਤੇ ਪੁਆਇੰਟ ਕਿੱਥੇ ਆਂਦਾ? ਹੁਣ ਚੇਅਰਮੈਨ ਦੀ ਅੱਖਾਂ 'ਚ ਫੋੜੇ ਉੱਗ ਗਏ, ਕੰਨਾਂ ਦੇ ਵਿੱਚ ਫੋੜੇ ਉੱਗ ਗਏ ਕਿ ਉਹਨੂੰ ਨਜ਼ਰ ਹੀ ਨਹੀਂ ਆ ਰਿਹਾ। ਨਿਊਜ਼ ਚੈਨਲ ਵਾਲੇ ਉਹਨਾਂ ਤੇ ਨਹੀਂ ਪਰਚਾ ਕਰਾਉਣ ਨੂੰ, ਕਿਉਂਕਿ ਉਹਨੂੰ ਪਤਾ ਵਾ ਕਿ ਇਹਨਾਂ ਤੇ ਪਰਚਾ ਕਰਾਉਣ ਗਿਆ ਤੇ ਮੇਰੀ ਸਾਰੀ ਜਨਮ ਕੁੰਡਲੀ ਖੋਲ੍ਹ ਲੈਣਗੇ ਕਿ ਮੈਂ ਕਿੰਨਾ ਕੁ ਪੜ੍ਹਿਆ ਆਇਆ ਵਾਂ। ਮੈਂ ਚੇਅਰਮੈਨ ਦਾ ਹੱਕਦਾਰ ਵੀ ਨਹੀਂ ਹੈਗਾ। ਤੇ ਮੈਂ ਜਿੰਨੇ ਭੈਣ ਭਰਾ ਦੇਖ ਰਹੇ ਨੂੰ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਵਾਇਰਲ ਕਰਿਓ। Thank you so much.
News channel powered by Abraham and John Company. ਇਹ ਤੁਹਾਡਾ ਆਪਣਾ ਨਿਊਜ਼ ਚੈਨਲ ਹੈ। ਅਸੀਂ ਇਸ ਚੈਨਲ ਦੇ ਰਾਹੀਂ ਤੁਹਾਡੇ ਹੱਕ ਦੀ ਆਵਾਜ਼ ਨੂੰ ਸਰਕਾਰਾਂ, ਪੁਲਿਸ ਅਧਿਕਾਰੀਆਂ ਅਤੇ ਨਿਆਂ ਪ੍ਰਣਾਲੀ ਤੱਕ ਪਹੁੰਚਾਵਾਂਗੇ। ਅਸੀਂ ਤੁਹਾਨੂੰ ਨਿਆਂ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸਾਨੂੰ ਇਸ ਚੈਨਲ ਲਈ ਲੋੜ ਹੈ ਨਿਊਜ਼ ਰਿਪੋਰਟਰਸ, ਐਂਕਰਸ ਅਤੇ ਵਿਗਿਆਪਨ ਵਿਭਾਗ ਲਈ ਪ੍ਰਤਿਭਾਵਾਨ ਮੁੰਡਿਆਂ ਅਤੇ ਕੁੜੀਆਂ ਦੀ। ਅਸੀਂ ਜਲਦੀ ਹੀ ਸ਼ਾਰਟ ਫਿਲਮਾਂ ਵੀ ਬਣਾਵਾਂਗੇ। ਇਸ ਲਈ ਜੇ ਤੁਸੀਂ ਆਪਣੇ ਐਕਟਿੰਗ ਦੇ ਸੁਪਨੇ ਨੂੰ ਵੀ ਪੂਰਾ ਕਰਨਾ ਚਾਹੁੰਦੇ ਹੋ, ਤਾਂ ਗੂਗਲ ਤੇ ਸਰਚ ਕਰੋ IAJC news channel ਅਤੇ YouTube, Facebook, Twitter ਅਤੇ Instagram ਰਾਹੀਂ ਜਿੰਨੀ ਜਲਦੀ ਹੋ ਸਕੇ ਸਾਡੇ ਨਾਲ ਜੁੜ ਜਾਓ। ਤੁਸੀਂ ਸਾਨੂੰ ਕਾਲ ਜਾਂ WhatsApp ਰਾਹੀਂ ਵੀ ਸੰਪਰਕ ਕਰ ਸਕਦੇ ਹੋ। ਸਾਡੇ ਫੋਨ ਨੰਬਰਸ ਨੇ 96577 00000 ਅਤੇ 86200 37777। IAJC News Channel, powered by Abraham and John Company.